ਕੁਝ ਮਰੀਜ਼ ਜਿਹੜੇ ਇੱਥੇ ਆ ਠੀਕ ਹੁੰਦੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਵਜਨ ਕਰਦੇ ਨੇ ਅੱਜ ਤੁਸੀਂ ਛੱਡਣਾ ਬਣੇ ਰਹੋ ਸਾਵਰ ਪਾਕ ਦਰਬਾਰ ਕਸਬਾ ਅਈਆਪੁਰ ਟਾਂਡਾ ਉਪਮੰਡ ਤੇ ਮੌਜੂਦ ਆ ਜਿੱਥੇ ਕਿ ਕਈ ਤਰ੍ਹਾਂ ਦੇ ਮਰੀਜ਼ ਵੀ ਆਉਂਦੇ ਨੇ ਔਰ ਬਿਲਕੁਲ ਠੀਕ ਹੋ ਕੇ ਜਾਂਦੇ ਨੇ ਹਰੇਕ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਔਰ ਸਾਡੇ ਨਾਲ ਵੀ ਮੌਜੂਦ ਨੇ ਆਪਾਂ ਗੱਲਬਾਤ ਕਰਾਂਗੇ ਕੁਝ ਜਿਹੜੇ ਇੱਥੇ ਪਹਿਲੀ ਵਾਰ ਆਏ ਨੇ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਕੀ ਪ੍ਰੋਬਲਮ ਸੀ ਔਰ ਕਿੰਨੇ ਜਿਹੇ ਤੋਂ ਪ੍ਰੋਬਲਮ ਸੀ ਜਿਹੜੀ ਠੀਕ ਹੋਈ ਹੈ ਹਾਂਜੀ ਹਾਂਜੀ ਮੈਂ ਦਿੱਲੀੋਂ ਆਈ ਆ ਸਪੈਸ਼ਲੀ ਬਾਬਾ ਜੀ ਦਾ ਬਚਨ ਦੇਖਿਆ ਸੀਗਾ ਵੀਡੀਓ 'ਚ ਔਰ ਬਹੁਤ ਫਰਕ ਪਿਆ ਵੀਡੀਓ ਵੇਖ ਕੇ ਵੀ ਔਰ ਬਾਬਾ ਜੀ ਨਾਲ ਗੱਲ ਵੀ ਹੋਈ ਸੀ ਕਿ ਉਹਦੇ ਨਾਲ ਵੀ ਬਹੁਤ ਜ਼ਿਆਦਾ ਮੈਨੂੰ ਫਰਕ ਪਿਆ ਔਰ ਮੇਰੀ ਜਿੱਦਾਂ ਕਿ ਮੈਨੂੰ ਬਹੁਤ ਜ਼ਿਆਦਾ ਆਲਸਪਨ ਔਰ ਬਿਲਕੁਲੀ ਮੈਂ ਸੁੱਤੀ ਰਹਿੰਦੀ ਸੀ ਦਿਲ ਨਹੀਂ ਸੀ ਕਰਦਾ ਕਿਸੇ ਕੰਮ ਨੂੰ ਵੀ ਜਦੋਂ ਦਾ ਬਾਬਾ ਜੀ ਦਾ ਵੀਡੀਓ ਦੇਖਿਆ ਬਾਬਾ ਜੀ ਦਾ ਆਸ਼ੀਰਵਾਦ ਮਿਲਿਆ ਉਦੋਂ ਦਾ ਮੈਨੂੰ ਨਿੰਦ ਵੀ ਘਟ ਆਣ ਲੱਗਾ ਹੁਣ ਜਿਹੜਾ ਕੰਮ ਹੈ ਸੋਚਲਾ ਕਰਨਾ ਉਹ ਮੈਂ ਕਰਦੀ ਵੀ ਆ ਦਾ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ ਤਾਂ ਮੈਂ ਫਿਰ ਦਿੱਲੂ ਆਈਆਂ ਬਾਬਾ ਜੀ ਨੂੰ ਮਿਲਣ ਬਾਬਾ ਜੀ ਦਾ ਆਸ਼ੀਰਵਾਦ ਲੈਣ ਤਾਂ ਮੈਨੂੰ ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ ਕਿ ਐਦਾਂ ਲੱਗ ਰਿਹਾ ਕਿ ਸਰੀਰ ਦੇ ਵਿੱਚੋਂ ਜਿਹੜਾ ਭਾਰਾ ਪੰਸੀ ਬਹੁਤ ਹਲਕਾ ਹੋ ਗਿਆ ਹੈ ਔਰ ਬਸ ਮੈਂ ਹੀ ਕਹਾਂ ਚਾਹਾਂਗੀ ਕਿ ਤੁਹਾਨੂੰ ਵੀ ਤੁਸੀਂ ਵੀ ਵੀਡੀਓ ਵੇਖਦੇ ਹੋ ਤੇ ਇੱਕ ਵਾਰੀ ਜ਼ਰੂਰ ਆ ਕੇ ਵੇਖਿਓ ਇੰਨਾ ਮੈਨੂੰ ਵਿਸ਼ਵਾਸ ਹੋ ਗਿਆ ਕਿ ਬਿਲਕੁਲ ਹੀ ਮਤਲਬ ਠੀਕ ਹਾਮ ਹੈ ਕੋਈ ਵੀ ਪ੍ਰੋਬਲਮ ਕੋਈ ਵੀ ਦਿੱਕਤ ਮੈਨੂੰ ਨਹੀਂ ਲੱਗ ਰਿਹਾ ਸ਼ਰੀਰ ਦੇ ਵਿੱਚ ਮੈਂ ਤਾਂ ਕਰਕੇ ਦਿਓ ਸਪੈਸ਼ਲੀ ਕੱਲ ਰਾਤ ਨੂੰ ਚੱਲੀਆਂ ਤਾਂ ਸਵੇਰੇ ਮੈਂ ਇੱਥੇ ਪਹੁੰਚੀ ਆਂ ਸਾਬਰਪੁਰ ਦਰਵਾਜ਼ਾ ਦੂਸਰਾ ਕਲੀਰ ਸ਼ਰੀਫ ਕਸਬਾ ਅੱਈਆਪੁਰ ਟਾਂਡਾਡ ਪੁਰ ਜ਼ਿਲ੍ਹਾ ਸ਼ਹਿਰਪੁਰ ਦੇ ਵਿੱਚ ਮੌਜੂਦ ਆ ਜੀ 6 ਮਹੀਨੇ ਦਾ ਜੇਠਾ ਵੀਰਵਾਰਾ ਜੇ ਬਾਬਾ ਜੀ ਕੀ ਬਚਨ ਕਰਦੇ ਨੇ ਗਲਬਤ ਕਰਾਂਗੇ ਆਪਾਂ ਔਰ ਦੂਸਰਾ ਕਲੀਰ ਸ਼ਰੀਫ ਨੂੰ ਕਹਿੰਦੇ ਆ ਉਹਦੇ ਬਾਰੇ ਪੁੱਛਾਂਗੇ ਵੀ ਕਿਉਂ ਕਿਹਾ ਜਾਂਦਾ ਹਾਂ ਹਾਂ ਜੀ ਬਾਬਾ ਜੀ ਜੇ ਸਾਬਰਪੁਰ ਜੈਸਾਵਰ ਪੀ ਪਹਿਲੇ ਪੀਐਸਟੀ ਵਾਲੋ ਤੁਹਾਡਾ ਧੰਨਵਾਦ ਸਾਰੀ ਦੁਨੀਆ ਦੇ ਵਿੱਚ ਖਬਰਾਂ ਪਚਾਉਂਦੇ ਰਹੇ ਮਹਾਰਾਜ ਦੇ ਧੂਮਾ ਪਾ ਛੱਡੀਆਂ ਤੁਸੀਂ ਜਿੰਦੀਆਂ ਲੋਕਾਂ ਨੇ ਵੀਡੀਓ ਲੇਖੀਆਂ ਸਿਰ ਲੱਗਿਆਆਂ ਇੱਥੇ ਆਪਣੇ ਆਪ ਸਿਰ ਜੁੜਦੇ ਆ ਜਿਹੜਾ ਰੁੜਕੀ ਜੀ ਕਲੀਏ ਸ਼ਰੀਫ ਹੈ ਦੁਨੀਆ ਦੇ ਵਿੱਚ ਉੱਥੇ ਜੁੜਦੇ ਦੂਜੀ ਇੱਥੇ ਜੁੜਦੇ ਆ ਕੋਈ ਚਿਪੜਿਆ ਚਰਮਾ ਖਾਤਾ ਛਵਾਇਆ ਇੱਥੇ ਸਿਰਨਾ ਸਭ ਕੁਝ ਨਿਕਲ ਜਾਂਦਾ ਦਰਬਾਰ ਹੀ ਹੋ ਗਿਆ ਇਹਨੂੰ ਤਾਂ ਕਲੀਏ ਸ਼ਰੀਫ ਦੂਜੇ ਦਾ ਰਤਵਾ ਮਿਲਿਆ ਔਰ ਲੰਗਰ ਚੱਲਦਾ ਰਿਹਾ ਔਰ ਜੇ 7 ਮਹੀਨੇ ਦਾ ਜੇਠਾ ਵੀਰਵਾਰਾ ਜੇਠਾ ਵੀਰਵਾਰ ਜੇਠਾ ਬੁੱਧਵਾਰ ਜਿੱਲੀ ਮਾਦੀ ਸੰਗਦਾ ਉਹ ਅੱਗੋਂ ਪਹਚੌੜਾ ਤੇ ਫੋਨ ਕਰਕੇ ਆਉਣਾ ਖੁੱਲਾ ਜਲ ਲੈ ਕੇ ਜਾਣਾ ਬਾਬੂ ਜੀ ਦਾ ਤੇ ਅਪ੍ਰੈਲ ਮਹੀਨੇ ਨੇ ਜਿਹੜੇ ਆ ਹਾਂ ਆ ਉਹ ਬਚਨ ਜੀ ਅਪ੍ਰੈਲ ਮਹੀਨੇ 7 ਦਿਨ ਹੁੰਦੇ ਆ ਤੇ ਮੇਲੇ ਨੂੰ 14 ਦਿਨ ਬਚਨ ਹੁੰਦੇ ਆ ਤੇ ਇੱਕ ਦਿਨ ਪਸਤੇਜ ਪ੍ਰੋਗਰਾਮ ਹੁੰਦਾ ਉਹ ਹੁਣ ਬਚਨ ਅਪ੍ਰੈਲ 11 ਅਪ੍ਰੈਲ ਤੋਂ ਸ਼ੁਰੂ ਹੋ ਰੇ 2 ਦਿਨ ਵਿਸਾਖੀ ਤੋਂ ਪਹਿਲੋ ਜੇ ਤਾਂ ਅੱਜ ਜੇਠੇ ਵੀਰ ਦਾ ਜੇਠੇ ਬੁੱਧਵਾਰ ਬਚਨ ਹੋ ਰੇ ਨਾ ਉਹ 7 ਦਿਨ ਲਗਾਤਾਰ ਹੋਣੀ ਹੈ 11 ਅਪ੍ਰੈਲ ਤੋਂ ਲਾ ਕੇ 18 ਅਪ੍ਰੈਲ ਨੂੰ ਜੇਠਾ ਵੀਰਵਾਰ ਆ 18 ਅਪ੍ਰੈਲ ਤੱਕ ਲਗਾਤਾਰ ਬਚਨ ਉਹਨੇ ਜਿੰਨੀ ਮਾਜੀ ਸੰਗਤ ਆਓ ਔਰ ਖੁੱਲਾ ਚੱਲ ਲੈ ਕੇ ਜਾਇਆ ਕਰੋ ਔਰ ਸਤ ਸੰਗ ਸਾਰੀ ਸੰਗਤ ਸੁਣੇ ਮੋਬਾਈਲਾ ਦੇ ਪਿਆ ਸਾਰੀ ਸੰਗਤ ਨੇ ਸੁੰਣਾ ਤੈਨੂੰ ਤਾਂ ਸਾਰੀ ਗੱਲ ਦਾ ਪਤਾ ਲੱਗੂ ਮੋਬਾਈਲ ਨੰਬਰ 8 ਘਰ ਮੇ 724 84573 ਆਇਆਪੁਰ ਟਾਂਡਾ ਜ਼ਿਲ੍ਹਾ ਸ਼ਿਆਲਪੁਰ ਪੰਜਾਬ ਔਰ ਜਲੰਧਰ ਤੋਂ ਜਿਹੜਾ ਰੋਡ ਪੈਂਦਾ ਡੀਟੀ ਰੋਡ ਪਠਾਨਕੋਟ ਜਾਂਦਾ ਉਹਦੇ ਉੱਤੇ ਹੈ ਜੈ ਸਾਬਰ ਜੈ ਸਾਬਰ ਪੀਰ ਜੀ ਦੀ